ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ, ਉਹਦਾ ਕਾਰਨ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁਲਾਜ਼ਮਾਂ ਕਰਮਚਾਰੀਆਂ ਦੀ ਕੋਈ ਵੀ ਮੰਗ ਨਾ ਮੰਨਣਾ, ਮੰਨਣਾ ਤਾਂ ਬਾਅਦ ਦੀ ਗੱਲ, ਉਹਨਾਂ ਵੱਲ ਧਿਆਨ ਹੀ ਨਹੀਂ ਦੇਣਾ ਜਿਹੜਾ ਵੱਡੀ ਗੱਲ ਹੈ। ਅੱਜ ਦਾ ਜਿਹੜਾ ਤੁਹਾਡੇ ਰੂਬਰੂ ਹੋਣ ਦਾ ਮੇਨ ਮਕਸਦ ਹੀ ਇਹੀ ਹੈ ਕਿ ਜਿਨ੍ਹਾਂ ਦੇ ਸਿਰ 'ਤੇ ਪੰਜਾਬ ਸਰਕਾਰ ਚੱਲਦੀ ਹੈ, ਜਿਨ੍ਹਾਂ ਦੇ ਸਿਰ 'ਤੇ ਸਾਰਾ ਪ੍ਰਸ਼ਾਸਨ ਪੰਜਾਬ ਸਰਕਾਰ ਚਲਾਉਂਦਾ ਹੈ ਔਰ ਕਰਮਚਾਰੀਆਂ ਦੇ ਸਿਰ 'ਤੇ ਤੁਹਾਡਾ ਨਾਂ ਬਣਦਾ ਹੈ। ਅਗਰ ਕਰਮਚਾਰੀ ਤੁਹਾਡੇ ਲਈ ਚੰਗਾ ਕੰਮ ਕਰਨਗੇ ਤਾਂ ਪਬਲਿਕ ਨੂੰ ਚੰਗੀਆਂ ਸਹੂਲਤਾਂ, ਚੰਗੇ ਜਿਹੜੇ ਉਹ ਉਹ ਮਦਦ ਜਿਹੜੀ ਪਬਲਿਕ ਨੂੰ ਮਿਲਦੀ ਹੈ। ਅਗਰ ਕਰਮਚਾਰੀ ਆਪ ਹੀ ਦੁਖੀ ਹੈ, ਆਪ ਹੀ ਨਿਰਾਸ਼ਾ ਦੇ ਵਿੱਚ ਬੈਠਾ ਹੈ, ਉਹ ਜਿਹੜੀ ਪੰਜਾਬ ਦੀ ਪਬਲਿਕ ਹੈ ਉਹਦਾ ਕੀ ਫਾਇਦਾ ਕਰੂਗਾ? ਪੰਜਾਬ ਦਾ ਮੁਲਾਜ਼ਮ ਪੰਜਾਬ ਸਰਕਾਰ ਤੋਂ ਇੰਨਾ ਦੁਖੀ ਹੋ ਚੁੱਕਿਆ ਹੈ, ਉਹਦਾ ਕਾਰਨ ਹੈ ਕਿ ਹੁਣ ਤੱਕ ਸਭ ਤੋਂ ਮਾੜੀ ਸਰਕਾਰ ਜੇ ਮੈਂ ਕਹਾਂ ਤਾਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਹਦਾ ਕਾਰਨ ਇਹ ਹੈ ਜੀ, ਇੱਕ ਤਾਂ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਤੁਸੀਂ ਪੇ ਕਮਿਸ਼ਨ ਦਾ ਜਿਹੜਾ ਬਕਾਇਆ ਉਹ ਰੱਖੀ ਬੈਠੇ ਹੋ। ਦੂਜਾ ਜਿਹੜਾ ਡੀਏ ਹੈ, ਡੀਏ ਦਾ ਬਕਾਇਆ, ਮਹਿੰਗਾਈ ਭੱਤਾ ਜਿਹਨੂੰ ਕਹਿੰਦੇ ਹੈ, ਉਹ ਛੇ ਮਹੀਨੇ ਬਾਅਦ ਹਰ ਮੁਲਾਜ਼ਮ ਨੂੰ ਪੰਜਾਬ ਸਰਕਾਰ ਅਦਾ ਕਰਦੀ ਹੈ। ਪਰ ਜਦੋਂ ਦੀ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਆਪ ਜੀ ਦੀ ਸਰਕਾਰ ਨੂੰ ਹੋ ਗਏ, ਕੇਵਲ ਤੇ ਕੇਵਲ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਚੁਟਕਲੇ ਸੁਣਾਉਣ ਵੱਲ ਧਿਆਨ ਹੈ, ਮਸ਼ਕਰੀਆਂ ਜਿਹੜੀਆਂ ਕਰਦੇ ਹੈ, ਮਜ਼ਾਕ ਕਰ ਲਿਆ, ਉਹਦੇ ਵੱਲ ਸਾਰਾ ਹੀ ਧਿਆਨ ਹੈ ਅਤੇ ਸੱਤਾ ਦਾ ਆਨੰਦ ਮਾਣਨ ਵੱਲ ਧਿਆਨ ਹੈ। ਨਾਨ ਸੀਰੀਅਸ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਚੱਲ ਰਹੀ ਹੈ, ਮੁਲਾਜ਼ਮਾਂ ਵੱਲ ਕੋਈ ਧਿਆਨ ਨਹੀਂ। ਪਿਛਲੇ ਕੁਛ ਦਿਨ ਪਹਿਲਾਂ ਕੇਂਦਰ ਸਰਕਾਰ ਨੇ ਡੀਏ ਦੀ ਕਿਸ਼ਤ ਜਾਰੀ ਕਰਦਿਆਂ ਹੁਣ ਤੱਕ ਅਠਵੰਜਾ ਪਰਸੈਂਟ ਦਾ ਡੀਏ ਜਾਰੀ ਕਰਤਾ ਅਤੇ ਪੰਜਾਬ ਸਰਕਾਰ ਸੁੱਤੀ ਪਈ ਹੈ, ਕੇਵਲ ਬਿਆਲੀ ਪਰਸੈਂਟ ਡੀਏ ਜਾਰੀ ਕੀਤਾ ਹੁਣ ਤੱਕ ਦਾ। ਅਤੇ ਤੁਹਾਡੀ ਸਰਕਾਰ ਨੇ ਜਿਹੜਾ ਕਿ ਛੇ ਮਹੀਨੇ ਬਾਅਦ ਮਹਿੰਗਾਈ ਭੱਤਾ ਡੀਏ ਦੇਣਾ ਹੁੰਦਾ, ਤੁਸੀਂ ਦਿੱਤਾ ਸਾਰੇ ਹੀ ਚਾਰ ਪਰਸੈਂਟ ਸਾਢੇ ਤਿੰਨ ਸਾਲ ਦੇ ਵਿੱਚ। ਬਹੁਤ ਨਿਰਾਸ਼ਾਜਨਕ ਗੱਲ ਹੈ ਮਾਨ ਸਾਹਿਬ। ਮੈਂ ਆਪ ਜੀ ਨੂੰ ਹੱਥ ਜੋ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸੱਤਾ ਦਾ ਆਨੰਦ, ਸੱਤਾ ਦਾ ਰੰਗ ਮਾਣ ਕੇ ਉਹਨੂੰ ਘਟਾ ਕੇ ਉੱਧਰੋਂ ਧਿਆਨ ਮੁਲਾਜ਼ਮਾਂ ਦੀ ਬਾਂਹ ਫੜੋ।
ਮੁਲਾਜ਼ਮਾਂ ਵੱਲ ਧਿਆਨ ਦਿਓ, ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ। ਜਿਵੇਂ ਪਿਛਲੀਆਂ ਸਰਕਾਰਾਂ ਨੇ ਦੀਵਾਲੀ ਦੇ ਵੱਡੇ ਤਿਉਹਾਰ ਤੇ ਡੀਏ ਦੀਆਂ ਕਿਸ਼ਤਾਂ ਜਾਰੀ ਕਰਦਿਆਂ ਮੁਲਾਜ਼ਮਾਂ ਨੂੰ ਤੋਹਫੇ ਦਿੱਤੇ, ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮਾਨ ਸਾਹਿਬ, ਤੁਸੀਂ ਘੱਟੋ ਘੱਟ ਹੋਰ ਨਹੀਂ ਕੁਝ ਦੇ ਸਕਦੇ ਤਾਂ ਮੁਲਾਜ਼ਮਾਂ ਨੂੰ ਸੋਲਾਂ ਪਰਸੈਂਟ ਡੀਏ ਬਚਦਾ ਬਕਾਇਆ ਜਿਹੜਾ ਆਪ ਜੀ ਵੱਲੋਂ ਦੇਣਾ ਬਣਦਾ। ਤੁਸੀਂ ਦਸ ਪਰਸੈਂਟ ਡੀਏ ਦੀ ਕਿਸ਼ਤੇ ਜਾਰੀ ਕਰ ਦੋ ਦੀਵਾਲੀ ਦੇ ਤਿਉਹਾਰ ਤੇ, ਆਪ ਜੀ ਵਾਸਤੇ ਵੱਡੀ ਗੱਲ ਹੋਊਗੀ। ਅਸੀਂ ਆਪ ਜੀ ਦੇ ਸਾਰੀਆਂ ਜਿਹੜੀਆਂ ਪਾਰਟੀਆਂ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹਦੇ ਪ੍ਰਧਾਨ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਅਸੀਂ ਸਾਰੇ ਆਪ ਜੀ ਦੇ ਧੰਨਵਾਦੀ ਹੋਵਾਂਗੇ ਜੇ ਤੁਸੀਂ ਦਸ ਪਰਸੈਂਟ ਘੱਟੋ ਘੱਟ ਡੀਏ ਦੀ ਕਿਸ਼ਤ ਇਸ ਦੀਵਾਲੀ ਤੇ ਜਾਰੀ ਕਰ ਦੋ। ਸੋ ਮੈਂ ਆਪ ਜੀ ਦਾ ਸੁੱਤੇ ਹੋਏ ਸਾਰੀ ਜਿਹੜਾ ਤੁਹਾਡੀ ਮੰਤਰੀਸ਼ਿਪ ਹੈ, ਤੁਹਾਡੀ ਲੀਡਰਸ਼ਿਪ ਹੈ, ਤੁਹਾਡਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਹੱਥ ਜੋੜ ਕੇ ਬੇਨਤੀ ਹੈ, ਇਸ ਸਾਲ ਦੀ ਜਿਹੜੀ ਦੀਵਾਲੀ ਹੈ, ਕੁਝ ਦਿਨਾਂ ਬਾਅਦ ਤੁਸੀਂ ਡੀਏ ਦੀ ਕਿਸ਼ਤ ਘੱਟੋ ਘੱਟ ਮੁਲਾਜ਼ਮਾਂ ਨੂੰ ਜਾਰੀ ਕਰੋ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।